ਸਤਿ ਸ਼੍ਰੀ ਅਕਾਲ ਜੀ, canada news bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਸੁਰਖੀਆਂ ਤੇ। ਪੰਜਾਬੀ ਮੂਲ ਦੇ ਕਾਰੋਬਾਰੀ ਦਾ ਮਿਸਿਸਾਗਾ ਦੇ ਵਿੱਚ ਕਤਲ, ਲਾਰੈਂਸ bishnoi gang ਨੇ ਲਈ ਜ਼ਿੰਮੇਵਾਰੀ। ਪੰਜਾਬਣ ਦੇ ਕਾਤਲ ਨੂੰ ਪੰਦਰਾਂ ਸਾਲ ਕੈਦ ਦੀ ਸਜ਼ਾ। ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਓਕਨਾਗਨ ਕੈਂਪਸ ਦੇ ਵਿੱਚ ਸਿਕਿਉਰਿਟੀ ਗਾਰਡ ਵਜੋਂ ਕਰਦੀ ਸੀ ਨੌਕਰੀ। ਟੈਰਿਫਸ ਦੇ ਮੱਦੇਨਜ਼ਰ ਯੂਐਸ ਅਤੇ ਕੈਨੇਡਾ ਦੇ ਸਟੋਰਾਂ 'ਚ ਵਧਣਗੀਆਂ ਕੀਮਤਾਂ, ਵਾਲਮਾਰਟ ਵੱਲੋਂ ਕੀਮਤਾਂ ਨੂੰ ਸੰਭਵ ਰੱਖਣ ਦਾ ਦਾਅਵਾ। ਜੰਗਲੀ ਅੱਗ ਕਰਕੇ ਮੈਨੀਟੋਬਾ ਦੇ ਪ੍ਰੋਵਿੰਸ਼ੀਅਲ ਪਾਰਕ ਦੇ ਵਿੱਚ ਐਲਾਨੀ ਗਈ state of emergency, Premier Wab Kinew ਨੇ ਅਪਡੇਟ ਕੀਤੀ ਪ੍ਰਦਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬੀ ਮੂਲ ਦੇ ਕਾਰੋਬਾਰੀ ਦਾ ਮਿਸਿਸਾਗਾ ਦੇ ਵਿੱਚ ਕਤਲ ਹੋ ਗਿਆ ਹੈ। ਪੀਲ ਪੁਲਿਸ ਦੇ ਹੋਮਿਸਾਈਡ ਯੂਨਿਟ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਇੱਕ ਪੰਜਾਬੀ ਕਾਰੋਬਾਰੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਜਾਂਚ ਚੱਲ ਰਹੀ ਹੈ। ਤੇ ਉਧਰ ਸੋਸ਼ਲ ਮੀਡੀਆ ਦੇ ਉੱਤੇ ਲਾਰੈਂਸ bishnoi gang ਦੇ ਨਾਲ ਜੁੜੇ ਇੱਕ ਗੁਰਗੇ ਦੇ ਵੱਲੋਂ ਇਸ ਦੀ ਜ਼ਿੰਮੇਵਾਰੀ ਲਈ ਗਈ ਹੈ। bishnoi gang ਅਤੇ ਖਾਲਿਸਤਾਨੀ ਗਤੀਵਿਧੀਆਂ ਦੇ ਕਨੈਕਸ਼ਨ ਨੂੰ ਲੈ ਕੇ ਕੈਨੇਡਾ ਤੇ ਭਾਰਤ ਵਿਚਾਲੇ ਰਾਜਨੀਤਿਕ ਤਣਾਅ ਵੀ ਵੱਧ ਰਿਹਾ ਹੈ।
ਕੈਨੇਡਾ ਦੇ ਮਿਸੀਸਾਗਾ ਸ਼ਹਿਰ 'ਚ ਸਵੇਰੇ ਇੱਕ ਸਿੱਖ ਕਾਰੋਬਾਰੀ ਹਰਜੀਤ ਸਿੰਘ ਢੱਡਾ ਦੀ ਦਫ਼ਤਰ ਨੇੜੇ ਗੋਲੀ ਮਾਰ ਕੇ ਹੱਤਿਆ ਕੀਤੀ ਗਈ। ਢੱਡਾ ਟਰੱਕਿੰਗ ਸੇਫਟੀ ਤੇ ਕੰਪਲਾਇੰਸ ਬਿਜ਼ਨਸ ਚਲਾਉਂਦੇ ਸੀ ਤੇ ਆਪਣੇ ਦਫ਼ਤਰ ਨੇੜੇ ਟੈਲਫੋਰਟ ਵੇ ਅਤੇ ਡੇਅਰੀ ਰੋਡ ਦੇ ਇਲਾਕੇ 'ਚ ਆਪਣੀ ਕਾਰ ਕੋਲ ਖੜ੍ਹੇ ਸੀ, ਜਦੋਂ ਕੁਝ ਅਣਪਛਾਤੇ ਹਮਲਾਵਰਾਂ ਨੇ ਉਹਨਾਂ ਤੇ ਲਗਭਗ ਵੀਹ ਗੋਲੀਆਂ ਚਲਾਈਆਂ। ਢੱਡਾ ਨੂੰ ਗੰਭੀਰ ਹਾਲਤ 'ਚ ਹਸਪਤਾਲ ਪਹੁੰਚਾਇਆ ਗਿਆ, ਪਰ ਉੱਥੇ ਉਹਨਾਂ ਦੀ ਮੌਤ ਹੋ ਗਈ। ਇਸ ਕਤਲ ਦੀ ਜ਼ਿੰਮੇਵਾਰੀ ਭਾਰਤ ਦੇ ਵਿੱਚ ਸਥਿਤ ਗੈਂਗਸਟਰ ਲਾਰੈਂਸ bishnoi gang ਦੇ ਰੋਹਿਤ ਗੁਦਾਰਾ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਲਈ ਹੈ। ਗੁਦਾਰਾ ਨੇ ਦੱਸਿਆ ਹੈ ਕਿ ਉਹ ਤੇ ਗੋਲਡੀ ਬਰਾੜ ਇਹ ਹੱਤਿਆ ਦੇ ਜ਼ਿੰਮੇਵਾਰ ਨੇ। ਗੁਦਾਰਾ ਨੇ ਦੋਸ਼ ਲਾਇਆ ਹੈ ਕਿ ਢੱਡਾ ਨੇ ਖਾਲਿਸਤਾਨ ਟਾਈਗਰ ਫੋਰਸ ਦੇ ਮੁਖੀ ਅਰਸ਼ ਡੱਲਾ ਦੀ ਜ਼ਮਾਨਤ ਲਈ ਪੈਸੇ ਦਿੱਤੇ ਤੇ ਉਹਨਾਂ ਦੇ ਦੁਸ਼ਮਣਾਂ ਦੇ ਨੇੜੇ ਸੀ। ਉਹਨੇ ਕਿਹਾ ਕਿ ਢੱਡਾ ਨੂੰ ਪਹਿਲਾਂ ਚੇਤਾਵਨੀ ਦਿੱਤੀ ਗਈ ਸੀ, ਪਰ ਫਿਰ ਵੀ ਉਹ ਦੋ ਮਹੀਨੇ ਪਹਿਲਾਂ ਅਰਸ਼ ਡੱਲਾ ਦੀ ਜ਼ਮਾਨਤ ਲਈ ਮਦਦ ਕਰ ਰਿਹਾ ਸੀ। ਗੁਦਾਰਾ ਨੇ ਕਿਹਾ ਕਿ ਇਹੀ ਹਸ਼ਰ ਹੋਵੇਗਾ ਹਰ ਉਸ ਵਿਅਕਤੀ ਦਾ ਜੋ ਸਾਡੇ ਦੁਸ਼ਮਣਾਂ ਦਾ ਸਮਰਥਨ ਕਰੇਗਾ। ਅਰਸ਼ ਡੱਲਾ ਹਰਦੀਪ ਸਿੰਘ ਨਿੱਜਰ ਦੀ ਮੌਤ ਤੋਂ ਬਾਅਦ ਖਾਲਿਸਤਾਨੀ ਗਤੀਵਿਧੀਆਂ ਦੀ ਅਗਵਾਈ ਕਰਦਾ ਮੰਨਿਆ ਜਾਂਦਾ ਹੈ ਤੇ ਦੋ ਹਜ਼ਾਰ ਵੀਹ 'ਚ ਕੈਨੇਡਾ ਭੱਜ ਆਇਆ ਸੀ। ਉਸ ਉੱਤੇ ਕਤਲ, ਜ਼ਬਰਨ ਵਸੂਲੀ, ਟਾਰਗੇਟ ਕਿਲਿੰਗ ਸਣੇ ਤੇਰਾਂ ਤੋਂ ਵੱਧ ਮਾਮਲੇ ਦਰਜ ਨੇ। ਦੋ ਹਜ਼ਾਰ ਤੇਈ 'ਚ ਭਾਰਤ ਦੇ ਗ੍ਰਹਿ ਮੰਤਰਾਲੇ ਨੇ ਉਸ ਨੂੰ ਅੱਤਵਾਦੀ ਘੋਸ਼ਿਤ ਕੀਤਾ ਸੀ। ਪੁਲਿਸ ਨੇ ਹੱਤਿਆ ਦੀ ਪੁਸ਼ਟੀ ਕਰ ਦਿੱਤੀ ਹੈ ਤੇ ਹਾਲਾਤੀ ਜਾਂਚ ਕੀਤੀ ਜਾ ਰਹੀ ਹੈ। ਹਮਲਾਵਰ ਹਾਦਸੇ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਗਏ। ਢੱਡਾ ਨੇ ਹਾਲ ਹੀ ਦੇ ਵਿੱਚ ਵੱਧ ਰਹੀਆਂ ਧਮਕੀਆਂ ਤੇ ਵਸੂਲੀ ਲਈ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ। ਇਹ ਵਾਕਿਆ ਕੈਨੇਡਾ 'ਚ ਦੱਖਣੀ ਏਸ਼ੀਆਈ ਕਾਰੋਬਾਰੀ ਵਰਗ ਵਿੱਚ ਵੱਧ ਰਹੀਆਂ ਟਾਰਗੇਟ ਕਿਲਿੰਗਸ ਅਤੇ ਵਸੂਲੀ ਦੀਆਂ ਘਟਨਾਵਾਂ ਨੂੰ ਉਜਾਗਰ ਕਰਦਾ ਹੈ। bishnoi gang ਤੇ ਖਾਲਿਸਤਾਨੀ ਗਤੀਵਿਧੀਆਂ ਦੇ ਕਨੈਕਸ਼ਨ ਨੂੰ ਲੈ ਕੇ ਭਾਰਤ ਤੇ ਕੈਨੇਡਾ ਵਿਚਾਲੇ ਰਾਜਨੀਤਿਕ ਤਣਾਅ ਵੀ ਵੱਧ ਰਿਹਾ ਹੈ। ਕੈਨੇਡੀਅਨ ਪੁਲਿਸ ਮੁਤਾਬਿਕ bishnoi gang ਨੂੰ ਭਾਰਤੀ ਏਜੰਟਾਂ ਨਾਲ ਜੋੜਿਆ ਗਿਆ ਹੈ, ਜੋ ਕਿ ਕੈਨੇਡਾ 'ਚ ਖਾਲਿਸਤਾਨੀ ਤੱਤਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਰੋਹਿਤ ਗੁਦਾਰਾ ਤੇ ਹੋਰ ਗੈਂਗ ਮੈਂਬਰ ਇੰਟਰਪੋਲ ਦੀ ਰੈੱਡ ਕਾਰਨਰ ਨੋਟਿਸ 'ਚ ਸ਼ਾਮਿਲ ਨੇ।
ਹਰਜੀਤ ਸਿੰਘ ਢੱਡਾ ਦੀ ਹੱਤਿਆ ਨੇ ਕੈਨੇਡਾ 'ਚ ਸਿੱਖ ਅਤੇ ਪੰਜਾਬੀ ਭਾਈਚਾਰੇ 'ਚ ਡਰ ਦਾ ਮਾਹੌਲ ਪੈਦਾ ਕੀਤਾ ਹੈ। ਸਥਾਨਕ ਭਾਈਚਾਰੇ ਅਤੇ ਲੀਡਰਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਪੁਲਿਸ ਵੱਲੋਂ ਹਤਿਆਰਿਆਂ ਦੀ ਪਛਾਣ ਅਤੇ ਗ੍ਰਿਫਤਾਰੀ ਲਈ ਜਾਂਚ ਕੀਤੀ ਜਾ ਰਹੀ ਹੈ।
ਦੂਜੇ ਪਾਸੇ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕੋਈ ਵੀ ਇਸ ਘਟਨਾ ਨਾਲ ਸੰਬੰਧਿਤ ਜਾਣਕਾਰੀ ਰੱਖਦਾ ਹੈ ਤਾਂ ਪੁਲਿਸ ਤੱਕ ਜ਼ਰੂਰ ਪਹੁੰਚ ਕੀਤੀ ਜਾਵੇ। ਤੇ ਉਧਰ ਕੈਨੇਡਾ ਦੇ ਵਿੱਚ ਪੰਜਾਬਣ ਦੇ ਕਾਤਲ ਨੂੰ ਪੰਦਰਾਂ ਸਾਲ ਦੀ ਕੈਦ ਸੁਣਾਈ ਗਈ ਹੈ। ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਓਕਾਨਾਗਨ ਕੈਂਪਸ ਦੇ ਵਿੱਚ ਸਿਕਿਉਰਿਟੀ ਗਾਰਡ ਵਜੋਂ ਨੌਕਰੀ ਕਰਦੀ ਸੀ ਚੌਵੀ ਸਾਲਾਂ ਹਰਮਨਦੀਪ ਕੌਰ, ਜਿਸ ਦੇ ਉੱਤੇ ਛੱਬੀ ਫਰਵਰੀ ਦੋ ਹਜ਼ਾਰ ਬਾਈ ਨੂੰ ਹਮਲਾ ਕੀਤਾ ਗਿਆ ਤੇ ਇੱਕ ਦਿਨ ਬਾਅਦ ਹਸਪਤਾਲ ਦੇ ਵਿੱਚ ਉਸ ਦੀ ਮੌਤ ਹੋ ਗਈ। ਹੁਣ ਉਸ ਦੇ ਕਾਤਲ ਨੂੰ ਪੰਦਰਾਂ ਸਾਲ ਦੀ ਕੈਦ ਦੀ ਸਜ਼ਾ ਹੋਈ ਹੈ। ਕੈਨੇਡਾ 'ਚ ਪੰਜਾਬਣ ਮੁਟਿਆਰ ਦੇ ਕਾਤਲ ਨੂੰ ਪੰਦਰਾਂ ਸਾਲ ਕੈਦ ਦੀ ਸਜ਼ਾ ਸੁਣਾਈ ਗਈ ਹੈ। ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਦੇ ਓਕਾਨਾਗਨ ਕੈਂਪਸ 'ਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦੀ ਚੌਵੀ ਸਾਲਾ ਹਰਮਨਦੀਪ ਕੌਰ ਉੱਤੇ ਛੱਬੀ ਫਰਵਰੀ ਦੋ ਹਜ਼ਾਰ ਬਾਈ ਨੂੰ ਹਮਲਾ ਹੋਇਆ। ਇੱਕ ਦਿਨ ਬਾਅਦ ਹਸਪਤਾਲ 'ਚ ਉਸਨੇ ਦਮ ਤੋੜ ਦਿੱਤਾ। ਹਮਲਾਵਰ ਦੀ ਹਰਮਨਦੀਪ ਕੌਰ ਨਾਲ ਕੋਈ ਰੰਜਿਸ਼ ਨਹੀਂ ਸੀ, ਪਰ ਵਾਰਦਾਤ ਵੇਲੇ ਨਸ਼ੇ 'ਚ ਹੋਣ ਕਰਕੇ ਉਸਨੇ ਹਰਮਨਦੀਪ ਕੌਰ ਤੇ ਇੰਨੇ ਵਾਰ ਕੀਤੇ ਕਿ ਉਸ ਨੂੰ ਬਚਾਇਆ ਹੀ ਨਾ ਜਾ ਸਕਿਆ। ਹਿੰਸਾ ਦੀ ਵਾਰਦਾਤ ਦਸ ਮਿੰਟ ਤੋਂ ਵੱਧ ਸਮਾਂ ਜਾਰੀ ਰਹੀ। ਧਰਤੀ ਤੇ ਡਿੱਗੀ ਹਰਮਨਦੀਪ ਕੌਰ ਦੇ ਸਿਰ ਤੇ ਹਮਲਾਵਰ ਨੇ ਅਣਗਿਣਤ ਠੁੱਡੇ ਮਾਰੇ। ਦੋ ਹਜ਼ਾਰ ਪੰਦਰਾਂ 'ਚ ਪੰਜਾਬ ਤੋਂ ਕੈਨੇਡਾ ਪੁੱਜੀ ਹਰਮਨਦੀਪ ਕੌਰ ਪੈਰਾਮੈਡਿਕ ਬਣਨਾ ਚਾਹੁੰਦੀ ਸੀ। ਕਾਲਜ ਫੀਸ ਇਕੱਠੀ ਕਰਨ ਲਈ ਸਿਕਿਉਰਿਟੀ ਗਾਰਡ ਦਾ ਕੰਮ ਕਰਨ ਲੱਗੀ। ਫਰਵਰੀ ਦੋ ਹਜ਼ਾਰ ਬਾਈ 'ਚ ਮੌਤ ਤੋਂ ਕੁਝ ਹਫ਼ਤੇ ਪਹਿਲਾਂ ਹੀ ਹਰਮਨਦੀਪ ਕੌਰ ਨੂੰ ਕੈਨੇਡਾ ਦੀ ਪੀਆਰ ਮਿਲੀ ਤੇ ਕੈਨੇਡਾ 'ਚ ਇੱਕ ਲੰਮਾ ਸਫ਼ਰ ਯਕੀਨੀ ਹੋ ਗਿਆ, ਪਰ ਹੋਣੀ ਨੂੰ ਕੌਣ ਟਾਲ ਸਕਦਾ ਸੀ। ਕੈਲੋਨਾ ਨਾਲ ਸੰਬੰਧਿਤ ਚੌਵੀ ਸਾਲਾਂ ਦਾਂਤੇ ਔਗਨੀਬੈਨੇ ਹੈਬਰਨ ਨੂੰ ਸਜ਼ਾ ਸੁਣਾਏ ਜਾਣ ਮੌਕੇ ਹਰਮਨਦੀਪ ਕੌਰ ਦੇ ਪਰਿਵਾਰਕ ਮੈਂਬਰ ਵੀ ਅਦਾਲਤ 'ਚ ਮੌਜੂਦ ਸੀ। ਹਰਮਨਦੀਪ ਕੌਰ ਦੀ ਮਾਤਾ ਨੇ ਅਦਾਲਤ 'ਚ ਬਿਆਨ ਦਰਜ ਕਰਾਉਂਦਿਆਂ ਕਿਹਾ ਕਿ ਉਹਨਾਂ ਦੀ ਬੇਟੀ ਸੁਪਨਿਆਂ ਦੀ ਪੰਡ ਲੈ ਕੇ ਕੈਨੇਡਾ ਆਈ ਸੀ। ਉਹ ਸਿਰਫ ਆਪਣੇ ਬਾਰੇ ਨਹੀਂ ਸੀ ਸੋਚਦੀ, ਸਗੋਂ ਪੂਰੇ ਪਰਿਵਾਰ ਨੂੰ ਕੈਨੇਡਾ ਸੱਦਣਾ ਚਾਹੁੰਦੀ ਸੀ। ਸੋਗ 'ਚ ਡੁੱਬੀ ਹਰਮਨਦੀਪ ਕੌਰ ਦੀ ਮਾਤਾ ਨੇ ਦੋਸ਼ੀ ਨੂੰ ਮਿਸਾਲੀ ਸਜ਼ਾ ਦੇਣ ਦੀ ਮੰਗ ਕੀਤੀ ਤਾਂ ਕਿ ਭਵਿੱਖ 'ਚ ਕਿਸੇ ਹੋਰ ਪਰਿਵਾਰ ਨੂੰ ਅਜਿਹਾ ਦੁੱਖ ਹੰਢਾਉਣਾ ਨਾ ਪਵੇ। ਉਹਨਾਂ ਕਿਹਾ ਕਿ ਧੀ ਦੀ ਮੌਤ ਤੋਂ ਬਾਅਦ ਪੂਰਾ ਪਰਿਵਾਰ ਰੋਜ਼ਾਨਾ ਅਸਹਿ ਦੁੱਖ ਵਿੱਚੋਂ ਲੰਘ ਰਿਹਾ ਸੀ। ਘਰ 'ਚ ਚੁੱਪ ਪਸਰੀ ਸੀ ਤੇ ਹਰ ਵੇਲੇ ਸੋਗ ਭਰਪੂਰ ਮਾਹੌਲ ਬਣਿਆ ਰਹਿੰਦਾ ਹੈ। ਉਧਰ ਬ੍ਰਿਟਿਸ਼ ਕੋਲੰਬੀਆ ਸੁਪਰੀਮ ਕੋਰਟ ਦੇ ਜੱਜ ਨੇ ਕਿਹਾ ਹੈ ਕਿ ਮਾਨਸਿਕ ਤੌਰ ਤੇ ਬਿਮਾਰ ਇੱਕ ਸ਼ਖਸ ਨੇ ਬੇਹੱਦ ਜ਼ਾਲਮਾਨਾ ਤਰੀਕੇ ਨਾਲ ਕੁੜੀ ਦਾ ਕਤਲ ਕਰਤਾ, ਜੋ ਵਾਰਦਾਤ ਵੇਲੇ ਨਸ਼ੇ 'ਚ ਸੀ। ਚੇਤੇ ਰਵੇ ਕਿ ਕੈਲੋਨਾ ਸ਼ਹਿਰ ਦੀ ਕੌਂਸਲਰ ਮੋਹਿਨੀ ਸਿੰਘ ਨੇ ਸਵਾਲ ਚੁੱਕਿਆ ਸੀ ਕਿ ਇੱਕ ਸ਼ਖਸ ਜੋ ਵਿੱਦਿਅਕ ਅਦਾਰੇ ਦੀ ਸਿਕਿਉਰਿਟੀ ਦਾ ਠੇਕੇਦਾਰ ਵੀ ਹੈ, ਉਹ ਇਕੱਲੀ ਕੁੜੀ ਕੋਲ ਕੀ ਕਰਨ ਗਿਆ ਸੀ? ਜੇ ਉਹ ਮਾਨਸਿਕ ਤੌਰ ਤੇ ਬਿਮਾਰ ਹੈ ਤੇ ਵਿਦਿਆਰਥੀਆਂ ਦੀ ਸੁਰੱਖਿਆ ਤਾਂ ਖੁਦ ਬਖੁਦ ਖਤਰੇ 'ਚ ਪੈ ਗਈ ਸਮਝੋ। ਉਹਨਾਂ ਕਿਹਾ ਹੈ ਕਿ ਕੈਨੇਡਾ 'ਚ ਨਵੇਂ ਪੱਕੇ ਹੋਣ ਵਾਲੇ ਪ੍ਰਵਾਸੀਆਂ ਨੂੰ ਰੁਜ਼ਗਾਰ ਦੇ ਕਾਫੀ ਮੌਕੇ ਮਿਲ ਜਾਂਦੇ ਨੇ, ਪਰ ਕੁਝ ਲੋਕ ਇਹਨਾਂ ਨੂੰ ਖਤਰੇ ਭਰੀਆਂ ਨੌਕਰੀਆਂ ਵੱਲ ਲੈ ਜਾਂਦੇ ਨੇ।
ਉਧਰ ਟੈਰਿਫਸ ਦੇ ਮੱਦੇਨਜ਼ਰ ਯੂਐਸ ਅਤੇ ਕੈਨੇਡਾ ਦੇ ਕੁਝ ਸਟੋਰਸ ਦੇ ਵਿੱਚ ਕੀਮਤਾਂ ਵਧਣ ਦੇ ਆਸਾਰ ਵਿਖਾਈ ਦੇ ਰਹੇ ਨੇ, ਪਰ ਵਾਲਮਾਰਟ ਦੇ ਵੱਲੋਂ ਕੀਮਤਾਂ ਨੂੰ ਜਿੰਨਾ ਸੰਭਵ ਹੋ ਸਕੇ ਓਨਾ ਘੱਟ ਰੱਖਣ ਦਾ ਦਾਅਵਾ ਕੀਤਾ ਗਿਆ ਹੈ।
ਕੈਨੇਡਾ ਤੇ ਯੂਐਸ 'ਚ ਖਰੀਦਦਾਰਾਂ ਨੂੰ ਕੁਝ ਸਟੋਰਾਂ ਉੱਤੇ ਆਉਣ ਵਾਲੇ ਦਿਨਾਂ ਦੌਰਾਨ ਮਹਿੰਗਾਈ ਦੇਖਣ ਨੂੰ ਮਿਲ ਸਕਦੀ ਹੈ। ਲਬਲੌਸ ਦੀ ਪ੍ਰੀ ਟੈਰਿਫ ਇਨਵੈਂਟਰੀ ਖਤਮ ਹੋ ਗਈ ਹੈ ਤੇ ਵਾਲਮਾਰਟ ਵੱਲੋਂ ਵੀ ਕੀਮਤਾਂ 'ਚ ਵਾਧੇ ਲਈ ਤਿਆਰੀ ਖਿੱਚੀ ਜਾ ਰਹੀ ਹੈ। ਲਬਲੌਸ ਦੇ ਮੁੱਖ ਕਾਰਜਕਾਰੀ ਬੈਂਕ ਨੇ ਬੁੱਧਵਾਰ ਨੂੰ ਇੱਕ ਲਿੰਕਡਇਨ ਪੋਸਟ ਦੇ ਵਿੱਚ ਕਿਹਾ ਹੈ ਕਿ ਗਰੋਸਰੀ ਦੀਆਂ ਕੀਮਤਾਂ 'ਚ ਵਾਧਾ ਹੋ ਸਕਦਾ ਹੈ, ਕਿਉਂਕਿ ਟੈਰਿਫ ਯੁੱਧ ਸ਼ੁਰੂ ਹੋਣ ਤੋਂ ਪਹਿਲਾਂ ਲਿਆਂਦੇ ਗਏ ਉਤਪਾਦ ਮੁੱਕ ਚੁੱਕੇ ਨੇ, ਜਿਸ ਦਾ ਮਤਲਬ ਹੈ ਕਿ ਕੁਝ ਚੀਜ਼ਾਂ ਦੀਆਂ ਕੀਮਤਾਂ ਵਧਣਗੀਆਂ। ਪਹਿਲੀ ਤਿਮਾਹੀ ਦੇ ਮੁਨਾਫੇ 'ਚ ਗਿਰਾਵਟ ਦਾ ਐਲਾਨ ਕਰਨ ਤੋਂ ਬਾਅਦ ਵਾਲਮਾਰਟ ਨੇ ਵੀ ਟੈਰਿਫਸ ਦੇ ਮੱਦੇਨਜ਼ਰ ਉੱਚੀਆਂ ਲਾਗਤਾਂ ਕਾਰਨ ਅਮਰੀਕੀ ਸਟੋਰਾਂ 'ਚ ਕੀਮਤਾਂ ਵਧਾਉਣ ਦੀ ਗੱਲ ਆਖੀ। ਲੋਬਲਾਜ਼ ਟੈਰਿਫਸ ਪ੍ਰਭਾਵਿਤ ਉਤਪਾਦਾਂ ਦੀ ਨਿਸ਼ਾਨਦੇਹੀ ਕਰਨ 'ਚ ਤੇਜ਼ ਰਹੇ ਨੇ। ਮੌਜੂਦਾ ਗਿਣਤੀ ਅਨੁਸਾਰ ਫਿਲਹਾਲ ਹਜ਼ਾਰ ਤੋਂ ਘੱਟ ਵਸਤਾਂ ਪ੍ਰਭਾਵਿਤ ਨੇ, ਪਰ ਬੈਂਕ ਮੁਤਾਬਿਕ ਅਗਲੇ ਇੱਕ ਜਾਂ ਦੋ ਹਫ਼ਤਿਆਂ 'ਚ ਇਹ ਕੁੱਲ ਗਿਣਤੀ ਤਿੰਨ ਹਜ਼ਾਰ ਤੋਂ ਵੱਧ ਹੋ ਜਾਵੇਗੀ ਤੇ ਅਗਲੇ ਦੋ ਮਹੀਨਿਆਂ 'ਚ ਛੇ ਹਜ਼ਾਰ ਤੋਂ ਵੱਧ ਹੋ ਸਕਦੀ ਹੈ। ਬੈਂਕ ਨੇ ਕਿਹਾ ਹੈ ਕਿ ਹਾਲਾਂਕਿ ਯੂਐਸ ਅਤੇ ਹੋਰ ਦੇਸ਼ਾਂ ਵਿਚਾਲੇ ਟੈਰਿਫ ਸਥਿਤੀ ਵਿੱਚ ਸੁਧਾਰ ਹੋ ਸਕਦਾ ਹੈ, ਪਰ ਕੈਨੇਡਾ 'ਚ ਹਜੇ ਅਜਿਹਾ ਨਹੀਂ ਹੈ। ਦਰਅਸਲ ਆਉਣ ਵਾਲੇ ਹਫ਼ਤਿਆਂ ਵਿੱਚ ਟੈਰਿਫ ਨਾਲ ਸੰਬੰਧਿਤ ਵਾਧੇ ਦੀ ਇੱਕ ਵੱਡੀ ਲਹਿਰ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਬੈਂਕ ਮੁਤਾਬਿਕ ਟੈਰਿਫ ਪ੍ਰਭਾਵਿਤ ਵਸਤੂਆਂ ਹਜੇ ਵੀ ਕੰਪਨੀ ਦੇ ਸਟਾਕ 'ਚ ਲਗਭਗ ਅੱਸੀ ਹਜ਼ਾਰ ਵਸਤੂਆਂ ਦਾ ਇੱਕ ਛੋਟਾ ਜਿਹਾ ਹਿੱਸਾ ਹੋਣਗੀਆਂ, ਪਰ ਕਸਟਮਰ ਕੁਦਰਤੀ ਭੋਜਨ, ਸਿਹਤ ਤੇ ਸੁੰਦਰਤਾ ਉਤਪਾਦਾਂ ਵਰਗੀਆਂ ਸ਼੍ਰੇਣੀਆਂ 'ਚ ਬਦਲਾਅ ਵੇਖਣਗੇ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਤੇ ਹੋਰ ਨੇਤਾਵਾਂ ਨੂੰ ਅਮਰੀਕੀ ਅਧਿਕਾਰੀਆਂ ਨਾਲ ਗੱਲਬਾਤ 'ਚ ਸ਼ਾਮਿਲ ਹੁੰਦੇ ਵੇਖਣਾ ਚੰਗਾ ਲੱਗਿਆ, ਕਿਉਂਕਿ ਸਾਰੇ ਸਥਿਤੀ ਦੇ ਤੇਜ਼ੀ ਨਾਲ ਠੀਕ ਹੋਣ ਦੀ ਉਮੀਦ ਕਰ ਰਹੇ ਨੇ। ਬੈਂਕ ਨੇ ਕਿਹਾ ਹੈ ਕਿ ਉਹ ਇਹ ਦੇਖ ਕੇ ਖੁਸ਼ ਹੈ ਕਿ ਫੈਡਰਲ ਸਰਕਾਰ ਨੇ ਆਪਣੀਆਂ ਕਾਊਂਟਰ ਟੈਰਿਫ ਨੀਤੀਆਂ ਨੂੰ ਬਦਲਿਆ ਹੈ। ਕੈਨੇਡਾ ਵੱਲੋਂ ਕੀਤੇ ਉਪਾਵਾਂ 'ਚ ਕੈਨੇਡੀਅਨ ਨਿਰਮਾਣ, ਪ੍ਰੋਸੈਸਿੰਗ ਅਤੇ ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦੀ ਪੈਕੇਜਿੰਗ 'ਚ ਵਰਤੇ ਜਾਣ ਵਾਲੇ ਅਮਰੀਕੀ ਸਮਾਨ ਦੀ ਇੱਕ ਵਿਸ਼ਾਲ ਸ਼੍ਰੇਣੀ ਤੇ ਵਿਰੋਧੀ ਟੈਰਿਫਸ ਨੂੰ ਛੇ ਮਹੀਨਿਆਂ ਲਈ ਮੁਅੱਤਲ ਕਰਨਾ ਸ਼ਾਮਿਲ ਹੈ। ਗਲਫ ਯੂਨੀਵਰਸਿਟੀ ਦੇ ਪ੍ਰੋਫੈਸਰ ਤੇ ਭੋਜਨ ਅਰਥਸ਼ਾਸਤਰੀ ਮਾਈਕ ਵੌਨ ਮੈਸੋ ਨੇ ਕਿਹਾ ਹੈ ਕਿ ਕੈਨੇਡਾ ਦੇ ਵਿਰੋਧੀ ਟੈਰਿਫਾਂ ਨੇ ਆਮ ਤੌਰ ਤੇ ਉਹਨਾਂ ਚੀਜ਼ਾਂ ਨੂੰ ਨਿਸ਼ਾਨਾ ਬਣਾਇਆ ਹੈ ਜਿਨ੍ਹਾਂ ਦੇ ਕੈਨੇਡਾ ਵਿੱਚ ਪੈਦਾ ਹੋਣ ਵਾਲੇ ਆਪਸ਼ਨਸ ਨੇ, ਜਿਵੇਂ ਕਿ ਡੇਅਰੀ, ਪੋਲਟਰੀ ਤੇ ਅਨਾਜ। ਵਾਲਮਾਰਟ ਦੇ ਸੀਈਓ ਡਗ ਮੈਕਮਿਲਨ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਅਸੀਂ ਆਪਣੀਆਂ ਕੀਮਤਾਂ ਨੂੰ ਜਿੰਨਾ ਸੰਭਵ ਹੋ ਸਕੇ ਘੱਟ ਰੱਖਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਪਰ ਟੈਰਿਫਸ ਦੀ ਵਿਸ਼ਾਲਤਾ ਨੂੰ ਵੇਖਦਿਆਂ ਹੋਇਆਂ ਸਾਰੇ ਦਬਾਅ ਨੂੰ ਜਜ਼ਬ ਕਰਨ ਦੇ ਯੋਗ ਨਹੀਂ ਹਾਂ। ਉਹਨਾਂ ਕਿਹਾ ਕਿ ਕੀਮਤਾਂ 'ਚ ਵਾਧਾ ਹੋਰ ਹੌਲੀ-ਹੌਲੀ ਮਹਿਸੂਸ ਹੋਵੇਗਾ, ਪਰ ਇਹ ਪਹਿਲਾਂ ਹੀ ਅਪ੍ਰੈਲ ਦੀ ਸ਼ੁਰੂਆਤ 'ਚ ਸ਼ੁਰੂ ਹੋ ਗਿਆ ਸੀ ਤੇ ਮਈ ਮਹੀਨੇ 'ਚ ਹੋਰ ਤੇਜ਼ ਹੋ ਗਿਆ ਹੈ। ਮੈਕਮਿਲਨ ਨੇ ਕਿਹਾ ਹੈ ਕਿ ਵਾਲਮਾਰਟ ਦਰਜਨਾਂ ਦੇਸ਼ਾਂ ਤੋਂ ਆਮ ਸਮਾਨ ਦਾ ਆਯਾਤ ਕਰਦਾ ਹੈ। ਉਹਨਾਂ ਕਿਹਾ ਹੈ ਕਿ ਕੋਸਟਾਰਿਕਾ, ਪੇਰੂ ਤੇ ਕੋਲੰਬੀਆ ਵਰਗੇ ਦੇਸ਼ ਕੇਲੇ, ਐਵੋਕਾਡੋ, ਕੌਫੀ ਤੇ ਗੁਲਾਬ ਵਰਗੇ ਕਰਿਆਨੇ ਦੇ ਸਮਾਨ ਤੇ ਲਾਗਤਾਂ ਵਧਾ ਰਹੇ ਨੇ। ਵਾਲਮਾਰਟ ਦਾ ਜ਼ਿਕਰ ਹੈ ਕਿ ਇਹ ਵਿਭਾਗਾਂ ਦੇ ਅੰਦਰ ਆਮ ਸਮਾਨ ਤੇ ਲਾਗਤਾਂ ਨੂੰ ਜਜ਼ਬ ਕਰ ਰਿਹਾ ਹੈ। ਕੁਝ ਮਾਮਲਿਆਂ 'ਚ ਹਜੇ ਤੱਕ ਵਧਦੀਆਂ ਲਾਗਤਾਂ ਨੂੰ ਅੱਗੇ ਨਹੀਂ ਵਧਾਇਆ ਜਾ ਰਿਹਾ।
ਜੰਗਲੀ ਅੱਗ ਕਰਕੇ ਮੈਨੀਟੋਬਾ ਨੇ ਇੱਕ ਪ੍ਰੋਵਿੰਸ਼ੀਅਲ ਪਾਰਕ ਦੇ ਵਿੱਚ ਸਟੇਟ ਆਫ ਐਮਰਜੈਂਸੀ ਐਲਾਨ ਦਿੱਤੀ ਹੈ। ਜੰਗਲੀ ਅੱਗ ਕਰਕੇ ਦੋ ਲੋਕਾਂ ਦੀ ਮੌਤ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ ਤੇ ਮੈਨੀਟੋਬਾ ਦੇ ਪ੍ਰੀਮੀਅਰ ਵੈਬ ਕੀਨਿਓ ਨੇ ਵਿਨੀਪੈਗ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਤਾਂ ਜੋ ਸੂਬੇ ਦੇ ਵਿੱਚ ਜੰਗਲ ਦੀ ਅੱਗ ਦੀ ਸਥਿਤੀ ਬਾਰੇ ਅਪਡੇਟ ਪ੍ਰਦਾਨ ਕੀਤੀ ਜਾ ਸਕੇ। ਗਰਮ, ਖੁਸ਼ਕ ਤੇ ਹਵਾਦਾਰ ਹਾਲਾਤਾਂ ਨੇ ਪੂਰੇ ਪੂਰਬੀ ਖੇਤਰ ਦੇ ਵਿੱਚ ਅੱਗ ਨੂੰ ਭੜਕਾ ਦਿੱਤਾ ਹੈ। ਇਸ ਦੇ ਕਾਰਨ ਦੋ ਲੋਕਾਂ ਦੀ ਮੌਤ ਹੋ ਗਈ ਹੈ ਤੇ ਲਗਭਗ ਇੱਕ ਹਜ਼ਾਰ ਲੋਕਾਂ ਨੂੰ ਆਪਣੇ ਘਰ ਖਾਲੀ ਕਰਨ ਲਈ ਮਜਬੂਰ ਹੋਣਾ ਪਿਆ ਹੈ।
ਮੈਨੀਟੋਬਾ ਦੇ ਪ੍ਰੀਮੀਅਰ ਵੈਬ ਕੀਨੀਓ ਨੇ ਜੰਗਲੀ ਅੱਗ ਕਾਰਨ ਦੋ ਲੋਕਾਂ ਦੀ ਮੌਤ ਤੋਂ ਇੱਕ ਦਿਨ ਬਾਅਦ ਪ੍ਰੋਵਿੰਸ਼ੀਅਲ ਪਾਰਕ ਨੂੰ ਖਾਲੀ ਕਰਾਉਣ 'ਚ ਸਹਾਇਤਾ ਲਈ ਸਟੇਟ ਆਫ ਐਮਰਜੈਂਸੀ ਐਲਾਨ ਦਿੱਤੀ। ਉਹਨਾਂ ਨੇ ਲੈਕ do bonnet D ਪੇਂਡੂ ਮਿਊਨਿਸਪੈਲਿਟੀ ਦੇ ਵਿੱਚ ਅੱਗ ਲੱਗਣ ਨਾਲ ਮਰਨ ਵਾਲੇ ਆਦਮੀ ਤੇ ਔਰਤ ਬਾਰੇ ਵੇਰਵੇ ਨਹੀਂ ਦਿੱਤੇ, ਪਰ ਉਹਨਾਂ ਕਿਹਾ ਕਿ ਮੌਤਾਂ ਦਾ ਮਤਲਬ ਹੈ ਅਧਿਕਾਰੀ ਖਤਰੇ ਨੂੰ ਗੰਭੀਰਤਾ ਨਾਲ ਲੈ ਰਹੇ ਨੇ ਤੇ ਨਿਕਾਸੀ ਦੇ ਆਦੇਸ਼ਾਂ ਨੂੰ ਲਾਗੂ ਕਰਨ ਲਈ ਵਾਧੂ ਸ਼ਕਤੀਆਂ ਚਾਹੁੰਦੇ ਨੇ। ਵਾਈਟਸ਼ੈਲ ਪ੍ਰੋਵਿੰਸ਼ੀਅਲ ਪਾਰਕ ਲਈ ਜਾਰੀ ਕੀਤੇ ਗਏ ਇੱਕ ਨਿਕਾਸੀ ਆਦੇਸ਼ 'ਚ ਕਿਹਾ ਗਿਆ ਹੈ ਕਿ ਲੋਕਾਂ ਨੂੰ ਵੀਰਵਾਰ ਦੁਪਹਿਰ ਤੱਕ ਇਲਾਕੇ ਨੂੰ ਖਾਲੀ ਕਰਨਾ ਪੈਣਾ ਸੀ। ਇਸ ਖੇਤਰ 'ਚ ਦੋ ਸੌ ਉਨਤਾਲੀ ਸਥਾਈ ਘਰ ਨੇ। ਪ੍ਰੀਮੀਅਰ ਨੇ ਮ੍ਰਿਤਕਾਂ ਦੇ ਪਰਿਵਾਰ ਨੂੰ ਸੰਵੇਦਨਾਵਾਂ ਭੇਜੀਆਂ ਨੇ ਤੇ ਕਿਹਾ ਕਿ ਮੈਨੀਟੋਬਾ ਦੇ ਸੂਬਾਈ ਲੈਜਿਸਲੇਚਰ ਵਿੱਚ ਝੰਡੇ ਨੂੰ ਅੱਧ ਤੱਕ ਝੁਕਾ ਦਿੱਤਾ ਗਿਆ ਹੈ। ਕੀਨੀਓ ਨੇ ਕਿਹਾ ਕਿ ਦੋ ਲੋਕਾਂ ਦੀ ਮੌਤ ਕਰਕੇ ਐਮਰਜੈਂਸੀ ਦੀ ਸਥਿਤੀ ਤਰਾਸਦੀ 'ਚ ਤਬਦੀਲ ਹੋ ਗਈ ਹੈ। ਉਹਨਾਂ ਨੇ ਲੋਕਾਂ ਨੂੰ ਇਲਾਕਾ ਖਾਲੀ ਕਰਨ ਦੇ ਹੁਕਮਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਤੇ ਭਾਵੇਂ ਅੱਗ ਬਾਲਣ ਬਾਬਤ ਕੋਈ ਸੂਬਾਈ ਪਾਬੰਦੀ ਨਹੀਂ ਹੈ, ਪਰ ਉਹਨਾਂ ਨੇ ਲੋਕਾਂ ਨੂੰ ਲੌਂਗ ਵੀਕਐਂਡ ਦੌਰਾਨ ਕੈਂਪ ਫਾਇਰ ਤੇ ਆਤਿਸ਼ਬਾਜ਼ੀ ਤੋਂ ਪਰਹੇਜ਼ ਕਰਨ ਦੀ ਅਪੀਲ ਕੀਤੀ ਹੈ।
On behalf of the province of Manitoba, I offer sincere condolences to the family, friends, and community members uh, who lost uh, two of our own. The news of this loss of life changes what was an emergency into a tragedy. And as Manitobans, we join uh, those affected in your time of mourning. The flags are flying at half-mast here at the Manitoba Legislature as a small gesture towards the sympathies that we feel and how this latest turn in this year's wildfire situation hits on a, a different emotional level. Uh, yesterday and into this morning, uh, the folks on the front lines have been standing up uh, and responding to the call of duty uh, above and beyond. And I know that the average everyday Manitoban is talking about what's happening, and we're changing our plans for this coming uh, long weekend. And so a big part of the message today is asking folks who I know want to do the right thing and want to do what we can to help, to listen to evacuation orders, uh, particularly the latest uh, orders that are coming uh, in the Whiteshell Provincial Park. No matter where you are in Manitoba, we're also asking no fires, please.
Any fire that uh, goes out of control, even in an area that's not dealing with wildfire, could potentially pull resources away from the front lines where we urgently need help. And of course, you know, May long is often a, a special time. This will be a May long where we're asking for rain, uh, maybe unlike uh, other years. But um, whatever we can do to ensure that emergency services and first responders can help respond to the very serious situation in Manitoba right now are things that we can do.
ਤੇ ਉਧਰ ਅਧਿਕਾਰੀਆਂ ਨੇ ਕਿਹਾ ਹੈ ਕਿ ਇਸ ਸਮੇਂ ਇੱਕੀ ਸਰਗਰਮ ਜੰਗਲੀ ਅੱਗਾਂ ਨੇ ਤੇ ਲੈਕ do bonnet ਦੀ ਅੱਗ ਕਾਬੂ ਤੋਂ ਬਾਹਰ ਹੈ। ਇਸ ਸੀਜ਼ਨ ਦੇ ਵਿੱਚ ਹੁਣ ਤੱਕ ਮੈਨੀਟੋਬਾ 'ਚ ਲਗਭਗ ਅੱਸੀ ਜੰਗਲਾਂ ਦੇ ਵਿੱਚ ਅੱਗ ਲੱਗ ਚੁੱਕੀ ਹੈ, ਜੋ ਕਿ ਸਾਲ ਦੇ ਇਸ ਸਮੇਂ ਦੀ ਔਸਤ ਨਾਲੋਂ ਲਗਭਗ ਦੁੱਗਣੀ ਮੰਨੀ ਜਾ ਰਹੀ ਹੈ। ਤੇ ਉਧਰ ਟੈਰੀਬੌਨ ਰਾਈਡਿੰਗ ਦੇ ਵਿੱਚ ਵੋਟਾਂ ਦੀ ਨਿਆਂਇਕ ਮੁੜ ਗਿਣਤੀ ਨੂੰ ਚੁਣੌਤੀ ਦੇਣ ਵਾਲੀ ਹੈ ਬਲਾਕ ਕਿਊਬੇਕਵਾ। ਬਲਾਕ ਕਿਊਬੇਕਵਾ ਦੇ ਲੀਡਰ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਲਿਬਰਲ ਪਾਰਟੀ ਇੱਕ ਵੋਟ ਦੇ ਫਰਕ ਨਾਲ ਇਹ ਰਾਈਡਿੰਗ ਜਿੱਤ ਗਈ ਸੀ, ਜਿਸ ਤੋਂ ਬਾਅਦ ਚੁਣੌਤੀ ਦੇਣ ਦਾ ਦਾਅਵਾ ਕੀਤਾ ਗਿਆ ਹੈ। ਬਲਾਕ ਕਿਊਬੇਕਵਾ ਕਿਊਬੇਕ ਦੀ ਟੈਰੀਬੌਨ ਰਾਈਡਿੰਗ 'ਚ ਵੋਟਾਂ ਦੀ ਨਿਆਂਇਕ ਮੁੜ ਗਿਣਤੀ 'ਚ ਆਏ ਨਤੀਜੇ ਨੂੰ ਕਾਨੂੰਨੀ ਚੁਣੌਤੀ ਦੇਣ ਦੀ ਤਿਆਰੀ 'ਚ ਹੈ। ਫੈਡਰਲ ਚੋਣ ਨਤੀਜਿਆਂ ਤੋਂ ਬਾਅਦ ਹੋਈ ਵੋਟਾਂ ਦੀ ਮੁੜ ਗਿਣਤੀ 'ਚ ਟੈਰੀਬੌਨ ਰਾਈਡਿੰਗ ਬਲਾਕ ਦੇ ਹੱਥੋਂ ਨਿਕਲ ਲਿਬਰਲ ਪਾਰਟੀ ਦੀ ਝੋਲੀ ਜਾ ਪਈ ਤੇ ਉਹ ਵੀ ਸਿਰਫ ਇੱਕ ਮਿੰਟ ਦੇ ਫਰਕ ਨਾਲ। ਬਾਅਦ 'ਚ ਇਹ ਖਬਰ ਵੀ ਆਈ ਕਿ ਗਲਤ ਪਤੇ ਕਰਕੇ ਇੱਕ ਵੋਟਰ ਦਾ ਸਪੈਸ਼ਲ ਬੈਲਟ ਗਿਣਤੀ ਵਿੱਚ ਨਹੀਂ ਆ ਸਕਿਆ ਤੇ ਵੋਟਰ ਦੇ ਪਤੇ ਤੇ ਵਾਪਸ ਭੇਜ ਦਿੱਤਾ ਗਿਆ ਹੈ। ਇਲੈਕਸ਼ਨਜ਼ ਕੈਨੇਡਾ ਨੇ ਖੁਲਾਸਾ ਕੀਤਾ ਹੈ ਕਿ ਪੰਜ ਹੋਰ ਡਾਕ ਬੈਲਟਾਂ 'ਚ ਸਮੱਸਿਆ ਆਈ ਹੈ। ਬਲਾਕ ਕਿਊਬੇਕਵਾ ਲੀਡਰ ਈਵ ਫਰੈਂਸ਼ਾ ਬਲਾਂਸ਼ੇ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਪਾਰਟੀ ਦੇ ਇਰਾਦੇ ਜ਼ਾਹਰ ਕੀਤੇ। ਉਹਨਾਂ ਕਿਹਾ ਕਿ ਇਲੈਕਸ਼ਨਜ਼ ਕੈਨੇਡਾ ਆਪਣੇ ਆਪ ਚੋਣਾਂ ਨੂੰ ਦੁਹਰਾਉਣ ਦੀ ਮੰਗ ਨਹੀਂ ਕਰ ਸਕਦਾ, ਇਸ ਲਈ ਸਾਨੂੰ ਇਸ ਸਥਿਤੀ ਨੂੰ ਅਦਾਲਤ 'ਚ ਇੱਕ ਜੱਜ ਦੇ ਸਾਹਮਣੇ ਲਿਆਉਣਾ ਪਵੇਗਾ ਤਾਂ ਜੋ ਚੋਣਾਂ ਦੁਬਾਰਾ ਕਰਵਾਈਆਂ ਜਾ ਸਕਣ। ਇਲੈਕਸ਼ਨਜ਼ ਕੈਨੇਡਾ ਦੇ ਬੁਲਾਰੇ ਨੇ ਇੱਕ ਈਮੇਲ ਦੇ ਵਿੱਚ ਕਿਹਾ ਹੈ ਕਿ ਸਥਾਨਕ ਦਫ਼ਤਰ 'ਚ ਪੰਜ ਬੈਲਟ ਦੇਰ ਨਾਲ ਪ੍ਰਾਪਤ ਹੋਏ, ਭਾਵੇਂ ਵਾਪਸੀ ਲਿਫਾਫੇ 'ਚ ਪੋਸਟਲ ਕੋਡ 'ਚ ਗਲਤੀ ਸੀ। ਬੁਲਾਰੇ ਮੁਤਾਬਿਕ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਕੀ ਦੇਰੀ ਗਲਤ ਪੋਸਟਲ ਕੋਡ ਕਾਰਨ ਹੋਈ ਸੀ। ਗੌਰਤਲਬ ਹੈ ਕਿ ਇੱਕ ਸਪੈਸ਼ਲ ਬੈਲਟ ਦੀ ਗਿਣਤੀ ਨਾ ਹੋਣ ਵਾਲੀ ਖਬਰ ਦੇ ਬਾਅਦ ਵੀ ਲੰਘੇ ਕੱਲ੍ਹ ਇਲੈਕਸ਼ਨਜ਼ ਕੈਨੇਡਾ ਨੇ ਐਲਾਨ ਕੀਤਾ ਸੀ ਕਿ ਟੈਰੀਬੌਨ ਰਾਈਡਿੰਗ ਵਿੱਚ ਵੋਟਾਂ ਦੀ ਮੁੜ ਗਿਣਤੀ 'ਚ ਆਏ ਨਤੀਜੇ ਫਾਈਨਲ ਨੇ। ਟੈਰੀਬੌਨ ਰਾਈਡਿੰਗ 'ਚ ਰਹਿਣ ਵਾਲੀ ਇਮੈਨੂਅਲ ਬੋਸੇ ਨੂੰ ਉਸ ਦਾ ਸਪੈਸ਼ਲ ਬੈਲਟ ਵਾਪਸ ਭੇਜ ਦਿੱਤਾ ਗਿਆ ਸੀ। ਉਸਨੇ ਬਲਾਕ ਨੂੰ ਵੋਟ ਪਾਈ ਸੀ। ਇਲੈਕਸ਼ਨਜ਼ ਕੈਨੇਡਾ ਨੇ ਇਸ ਦੀ ਜਾਂਚ ਵੀ ਕੀਤੀ। ਇਲੈਕਸ਼ਨਜ਼ ਕੈਨੇਡਾ ਦੇ ਬੁਲਾਰੇ ਮੈਥਿਊ ਮੈਕਕੇਨਾ ਨੇ ਇੱਕ ਈਮੇਲ 'ਚ ਕਿਹਾ ਹੈ ਕਿ ਏਜੰਸੀ ਸਪਸ਼ਟ ਤੌਰ ਤੇ ਨਿਆਂਇਕ ਮੁੜ ਗਿਣਤੀ ਦੀ ਅਪੀਲ ਲਈ ਕੋਈ ਪ੍ਰਬੰਧ ਨਹੀਂ ਕਰਦੀ। ਮੈਕਕੇਨਾ ਨੇ ਕਿਹਾ ਹੈ ਕਿ ਇਲੈਕਸ਼ਨਜ਼ ਕੈਨੇਡਾ ਨੂੰ ਦੁਬਾਰਾ ਗਿਣਤੀ ਤੋਂ ਬਾਅਦ ਅਦਾਲਤ 'ਚ ਦਾਇਰ ਕੀਤੀ ਗਈ ਕਿਸੇ ਵੀ ਅਪੀਲ ਬਾਰੇ ਜਾਣਕਾਰੀ ਨਹੀਂ ਹੈ।
ਉਹਨਾਂ ਨਾਲ ਇਹ ਵੀ ਕਿਹਾ ਹੈ ਕਿ ਚੋਣ ਨਤੀਜਿਆਂ ਨੂੰ ਚੁਣੌਤੀ ਦੇਣ ਲਈ ਇੱਕ ਵਿਧੀ ਮੌਜੂਦ ਹੈ। ਚੋਣਾਂ ਦੀ ਰਾਤ ਦੇ ਨਤੀਜਿਆਂ ਤੋਂ ਪਤਾ ਲੱਗਾ ਹੈ ਕਿ ਲਿਬਰਲ ਐਮਪੀ ਟੈਟੀਆਨਾ ਔਗਸਤੇ ਨੇ ਪੈਂਤੀ ਵੋਟਾਂ ਨਾਲ ਰਾਈਡਿੰਗ ਜਿੱਤੀ ਹੈ। ਇੱਕ ਮਿਆਰੀ ਵੈਲੀਡੇਸ਼ਨ ਪ੍ਰਕਿਰਿਆ ਤੋਂ ਬਾਅਦ ਸੀਟ ਅਸਥਾਈ ਤੌਰ ਤੇ ਚੁਤਾਲੀ ਵੋਟਾਂ ਨਾਲ ਨੈਟਾਲੀ ਸਿੰਕਲੇਅਰ ਡਸਗਨਲੇ ਵੱਲ ਪਲਟ ਗਈ। ਇੱਕ ਫਿਰ ਨਿਆਂਇਕ ਮੁੜ ਗਿਣਤੀ ਦੇ ਵਿੱਚ ਪਾਇਆ ਗਿਆ ਕਿ ਇੱਕ ਵੋਟ ਦੇ ਫਰਕ ਨਾਲ ਇਹ ਸੀਟ ਲਿਬਰਲਸ ਨੇ ਜਿੱਤ ਲਈ ਹੈ। ਇਲੈਕਸ਼ਨਜ਼ ਕੈਨੇਡਾ ਨੇ ਕਿਹਾ ਹੈ ਕਿ ਹਾਲ ਹੀ ਵਿੱਚ ਹੋਈਆਂ ਚੋਣਾਂ 'ਚ ਇਹ ਇੱਕੋ ਇੱਕ ਮਾਮਲਾ ਹੈ ਜਿਸ 'ਚ ਇੱਕ ਨਿਸ਼ਾਨਬੱਧ ਬੈਲਟ ਵਾਲਾ ਲਿਫਾਫਾ ਵੋਟਰ ਨੂੰ ਗਲਤ ਪਤੇ ਕਾਰਨ ਵਾਪਸ ਕੀਤਾ ਗਿਆ। ਤੇ ਉਧਰ ਪੀਲ ਰੀਜਨਲ ਪੁਲਿਸ ਦੇ ਵੱਲੋਂ ਇੱਕ ਹੀ ਹਫ਼ਤੇ ਦੇ ਵਿੱਚ ਦੋ ਪੰਜਾਬੀਆਂ ਦੇ ਉੱਤੇ ਵੱਡੀਆਂ ਕਾਰਵਾਈਆਂ ਕੀਤੀਆਂ ਗਈਆਂ ਨੇ। ਇੱਕ ਪੰਜਾਬੀ ਨੌਜਵਾਨ ਨੂੰ ਹਥਿਆਰਾਂ ਦਾ ਕਬਜ਼ਾ ਰੱਖਣ ਦੇ ਦੋਸ਼ਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਦੂਜੇ ਪਾਸੇ ਇੱਕ ਬਜ਼ੁਰਗ ਪੰਜਾਬੀ ਸ਼ਖਸ ਦੇ ਉੱਤੇ ਸੈਕਸ਼ੂਅਲ ਹਰਾਸਮੈਂਟ ਦੇ ਦੋਸ਼ ਲਗਾਏ ਗਏ ਨੇ। ਇੱਕ ਲੜਕੀ ਦੇ ਨਾਲ ਸੈਕਸ਼ੂਅਲ ਅਸੌਲਟ ਕਰਨ ਦੇ ਦੋਸ਼ਾਂ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇੱਕੀ ਡਿਵੀਜ਼ਨ ਕ੍ਰਿਮੀਨਲ ਇਨਵੈਸਟੀਗੇਸ਼ਨ ਬਿਊਰੋ ਨੇ ਇੱਕ ਪੱਚੀ ਸਾਲਾ ਵਿਅਕਤੀ ਨੂੰ ਹਥਿਆਰ ਰੱਖਣ ਤੇ ਚੋਰੀ ਦੀ ਜਾਇਦਾਦ ਨਾਲ ਸੰਬੰਧਿਤ ਅਪਰਾਧਾਂ ਦੇ ਦੋਸ਼ 'ਚ ਗ੍ਰਿਫਤਾਰ ਕਰਕੇ ਚਾਰਜ ਕੀਤਾ ਹੈ। ਚਾਰ ਮਈ ਦੋ ਹਜ਼ਾਰ ਪੱਚੀ ਨੂੰ ਅਧਿਕਾਰੀਆਂ ਨੇ ਬਰੈਂਪਟਨ ਸ਼ਹਿਰ ਦੇ ਸੈਂਡਲਵੁੱਡ ਪਾਰਕਵੇ ਈਸਟ ਅਤੇ ਏਅਰਪੋਰਟ ਰੋਡ ਦੇ ਖੇਤਰ 'ਚ ਇੱਕ ਚੋਰੀ ਹੋਈ ਗੱਡੀ ਦੇਖੀ। ਜਾਂਚਕਰਤਾਵਾਂ ਨੇ ਇੱਕ ਪੁਰਸ਼ ਸ਼ੱਕੀ ਚਰਨਦੀਪ ਸਿੰਘ ਨੂੰ ਗੱਡੀ ਵਿੱਚੋਂ ਬਾਹਰ ਨਿਕਲਦੇ ਵੇਖਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ। ਜਾਂਚ ਦੌਰਾਨ ਦੋਸ਼ੀ ਕੋਲੋਂ ਕਈ ਚੀਜ਼ਾਂ ਮਿਲੀਆਂ, ਜਿਨ੍ਹਾਂ 'ਚ ਇੱਕ ਪੁਆਇੰਟ ਚਾਲੀ ਕੈਲੀਬਰ ਗਲੌਕ ਹੈਂਡਗਨ, ਇੱਕ ਨੌਂ ਐਮਐਮ ਟੌਰਸ ਮਿਲੇਨੀਅਮ ਹੈਂਡਗਨ, ਗੋਲਾ ਬਾਰੂਦ ਤੇ ਐਕਸਟੈਂਡਡ ਮੈਗਜ਼ੀਨ ਸ਼ਾਮਿਲ ਨੇ। ਬਰੈਂਪਟਨ ਦੇ ਚਰਨਜੀਤ ਸਿੰਘ ਦੇ ਉੱਤੇ ਕਈ ਤਰ੍ਹਾਂ ਦੇ ਅਪਰਾਧਾਂ ਦਾ ਦੋਸ਼ ਲੱਗਿਆ ਹੈ। ਉਸ ਉੱਤੇ ਅਪਰਾਧ ਦੁਆਰਾ ਪ੍ਰਾਪਤ ਜਾਇਦਾਦ ਦਾ ਕਬਜ਼ਾ ਰੱਖਣ ਦਾ, ਬੰਦੂਕ ਦਾ ਅਨਅਧਿਕਾਰਿਤ ਕਬਜ਼ਾ ਰੱਖਣ ਦਾ, ਬੰਦੂਕ ਦੇ ਅਨਅਧਿਕਾਰਿਤ ਕਬਜ਼ੇ ਦਾ ਗਿਆਨ, ਗੋਲਾ ਬਾਰੂਦ ਦੇ ਨਾਲ ਇੱਕ ਵਰਜਿਤ ਜਾਂ ਸੀਮਿਤ ਹਥਿਆਰ ਦਾ ਕਬਜ਼ਾ ਰੱਖਣ ਦੇ ਦੋ ਦੋਸ਼, ਮੋਟਰ ਵਾਹਨ ਤੇ ਸਵਾਰ ਵਿਅਕਤੀ ਨੂੰ ਇਹ ਜਾਣਦੇ ਹੋਏ ਕਿ ਇੱਕ ਹਥਿਆਰ ਹੈ ਰੱਖਣਾ ਦੋ ਦੋਸ਼, ਬੰਦੂਕ ਦਾ ਲਾਪਰਵਾਹੀ ਦੇ ਨਾਲ ਭੰਡਾਰ ਰੱਖਣਾ ਉਸ ਦੇ ਦੋ ਦੋਸ਼, ਬੰਦੂਕ ਦੇ ਸੀਰੀਅਲ ਨੰਬਰ ਨਾਲ ਛੇੜਛਾੜ ਕਰਨ ਦਾ ਦੋਸ਼, ਗੋਲਾ ਬਾਰੂਦ ਦੇ ਵਰਜਿਤ ਯੰਤਰ ਦਾ ਕਬਜ਼ਾ ਰੱਖਣ ਦੇ ਦੋਸ਼, ਉਹ ਵੀ ਇਹ ਜਾਣਦਿਆਂ ਹੋਇਆਂ ਕਿ ਇਸ ਦਾ ਕਬਜ਼ਾ ਅਨਅਧਿਕਾਰਿਤ ਹੈ, ਲੋਡ ਕੀਤੇ ਵਰਜਿਤ ਜਾਂ ਲਿਮਿਟਿਡ ਹਥਿਆਰ ਦਾ ਕਬਜ਼ਾ ਰੱਖਣ ਦਾ ਦੋਸ਼, ਇੱਕ ਵਰਜਿਤ ਯੰਤਰ ਦਾ ਅਨਅਧਿਕਾਰਿਤ ਕਬਜ਼ਾ ਰੱਖਣ ਦਾ ਦੋਸ਼ ਲਗਾਇਆ ਗਿਆ ਹੈ। ਚਰਨਦੀਪ ਸਿੰਘ ਨੂੰ ਜ਼ਮਾਨਤ ਦੀ ਸੁਣਵਾਈ ਲਈ ਰੱਖਿਆ ਗਿਆ ਹੈ ਤੇ ਬਰੈਂਪਟਨ 'ਚ ਓਂਟਾਰੀਓ ਕੋਰਟ ਆਫ ਜਸਟਿਸ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਇਸ ਘਟਨਾ ਬਾਰੇ ਜਾਣਕਾਰੀ ਰੱਖਣ ਵਾਲੇ ਕਿਸੇ ਵੀ ਵਿਅਕਤੀ ਨੂੰ ਇੱਕੀ ਡਿਵੀਜ਼ਨ ਸੀਆਈਬੀ ਦੇ ਜਾਂਚਕਰਤਾਵਾਂ ਦੇ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਗਈ ਹੈ। ਅਗਿਆਤ ਜਾਣਕਾਰੀ ਪੀਲ ਕ੍ਰਾਈਮ ਸਟਾਪਰਸ ਦੇ ਨਾਲ ਸਾਂਝੀ ਕੀਤੀ ਜਾ ਸਕਦੀ ਹੈ ਜਾਂ ਫਿਰ ਵੈਬਸਾਈਟ ਦੇ ਉੱਤੇ ਵੀ ਜਾਣਕਾਰੀ ਦਿੱਤੀ ਜਾ ਸਕਦੀ ਹੈ। ਤੇ ਦੂਜੀ ਘਟਨਾ ਇੱਕ ਪੰਜਾਬੀ ਮੂਲ ਦੇ ਅਠੱਤਰ ਸਾਲਾਂ ਵਿਅਕਤੀ ਨਾਲ ਜੁੜੀ ਹੈ। Peel Regional Police Special Victims Unit ਨੇ ਬਰੈਂਪਟਨ 'ਚ ਇੱਕ ਨਾਬਾਲਿਗ ਦੇ ਜਿਨਸੀ ਹਮਲੇ ਦੀ ਜਾਂਚ ਦੇ ਸੰਬੰਧ ਵਿੱਚ ਇੱਕ ਸ਼ੱਕੀ ਨੂੰ ਗ੍ਰਿਫਤਾਰ ਕੀਤਾ।
ਮਈ ਦੋ ਹਜ਼ਾਰ ਪੱਚੀ ਦੇ ਸ਼ੁਰੂ 'ਚ ਬਰਮਿਲੀਆ ਰੋਡ ਅਤੇ ਲਾਰਕਸਪੁਰ ਰੋਡ ਦੇ ਨੇੜੇ ਗਫੈਨ ਫੈਮਿਲੀ ਪਾਰਕ ਵਿੱਚ ਇਹ ਦੋਸ਼ ਲਗਾਇਆ ਗਿਆ ਹੈ ਕਿ ਦੋਸ਼ੀ ਨੇ ਤਿੰਨ ਵੱਖ-ਵੱਖ ਮੌਕਿਆਂ ਤੇ ਬਾਰਾਂ ਸਾਲ ਤੋਂ ਘੱਟ ਉਮਰ ਦੀ ਪੀੜਤਾ ਨਾਲ ਸੰਪਰਕ ਕੀਤਾ ਤੇ ਉਸ ਦਾ ਜਿਨਸੀ ਸ਼ੋਸ਼ਣ ਕੀਤਾ। ਜਾਂਚ ਤੋਂ ਬਾਅਦ ਅੱਠ ਮਈ ਨੂੰ ਬਰੈਂਪਟਨ ਦੇ ਅਠੱਤਰ ਸਾਲਾਂ ਨਿਵਾਸੀ ਪੰਜਾਬੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਉਸ ਉੱਤੇ ਸਤਾਰਾਂ ਸਾਲ ਤੋਂ ਘੱਟ ਉਮਰ ਦੀ ਲੜਕੀ ਦੇ ਨਾਲ ਜਿਨਸੀ ਸ਼ੋਸ਼ਣ ਕਰਨ ਦੇ ਤਿੰਨ ਦੋਸ਼ ਤੇ ਜਿਨਸੀ ਦਖਲਅੰਦਾਜ਼ੀ ਕਰਨ ਦੇ ਤਿੰਨ ਦੋਸ਼ ਲਗਾਏ ਗਏ ਨੇ। ਦੋਸ਼ੀ ਨੂੰ ਬਰੈਂਪਟਨ ਦੀ ਓਨਟਾਰੀਓ ਅਦਾਲਤ ਦੇ ਵਿੱਚ ਜ਼ਮਾਨਤ ਦੀ ਸੁਣਵਾਈ ਤੱਕ ਹਿਰਾਸਤ 'ਚ ਰੱਖਿਆ ਗਿਆ ਹੈ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਹੋਰ ਪੀੜਤ ਹੋ ਸਕਦੇ ਨੇ ਜਾਂ ਫਿਰ ਇਸ ਮਾਮਲੇ ਨਾਲ ਜੁੜੇ ਲੋਕ ਗਵਾਹੀ ਦੇਣ ਲਈ ਅੱਗੇ ਆ ਸਕਦੇ ਨੇ। ਅਜਿਹੇ ਲੋਕਾਂ ਨੂੰ ਸਪੈਸ਼ਲ ਵਿਕਟਿਮ ਯੂਨਿਟ ਨਾਲ ਸੰਪਰਕ ਕਰਨ ਵਾਸਤੇ ਕਿਹਾ ਗਿਆ ਹੈ ਤੇ ਗੁੰਮਨਾਮ ਤੌਰ ਦੇ ਉੱਤੇ ਪੀਲ ਕ੍ਰਾਈਮ ਸਟਾਪਰਸ ਨੂੰ ਵੀ ਜਾਣਕਾਰੀ ਦਿੱਤੀ ਜਾ ਸਕਦੀ ਹੈ। ਪ੍ਰੀਮੀਅਰ ਡੇਵਿਡ ਈਬੀ ਨੇ ਬ੍ਰਿਟਿਸ਼ ਕੋਲੰਬੀਆ ਨੂੰ ਉਤਸ਼ਾਹਿਤ ਕਰਨ ਲਈ ਏਸ਼ੀਆ ਵਪਾਰ ਮਿਸ਼ਨ ਦਾ ਐਲਾਨ ਕੀਤਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਐਲਾਨ ਕੀਤਾ ਹੈ ਕਿ ਉਹ ਸਾਂਝੇਦਾਰੀ ਨੂੰ ਮਜ਼ਬੂਤ ਕਰਨ, ਨਿਵੇਸ਼ ਵਧਾਉਣ, ਵਪਾਰ 'ਚ ਵਿਭਿੰਨਤਾ ਲਿਆਉਣ ਤੇ ਸੂਬੇ ਲਈ ਨੌਕਰੀਆਂ ਪੈਦਾ ਕਰਨ ਦੇ ਟੀਚੇ ਨਾਲ ਏਸ਼ੀਆ 'ਚ ਦਸ ਦਿਨਾਂ ਦੇ ਵਪਾਰ ਮਿਸ਼ਨ ਦੀ ਅਗਵਾਈ ਕਰਨਗੇ। ਇਹ ਵਪਾਰ ਮਿਸ਼ਨ ਇੱਕ ਤੋਂ ਦਸ ਜੂਨ ਤੱਕ ਹੋਵੇਗਾ, ਜਿਸ ਦੇ ਵਿੱਚ ਜਾਪਾਨ, ਮਲੇਸ਼ੀਆ ਤੇ ਦੱਖਣੀ ਕੋਰੀਆ ਸ਼ਾਮਿਲ ਹੋਣਗੇ।
You know, as we're under attack uh, by our the president of our largest trading partner, our relationship with overseas markets, the opportunity to expand those markets and diversify markets away from the United States uh, is more important than ever, and that's what we're going to do. That's why Minister uh, Popham and I, along with uh, Parliamentary Secretary Paul Choi, uh, will be headed to Asia on a trade mission with businesses uh, to ensure that we are doing a few things. One is to meet with our existing customers and investors overseas. This is a time of global instability and uncertainty, uh, to remind them that British Columbia is a stable jurisdiction, a strong partner, and we value the relationship we have with them. The other is to identify opportunities to expand uh, markets. And so uh, the work that we're doing uh, will involve visits to Japan, to South Korea, and to Malaysia. Uh, the reason uh, for uh, bringing the agriculture minister along is that one of our uh, significant uh, products that we've been able to export to Asia, one of the areas where we've seen significant um, uptake under free trade agreements, has been B C food. Our food is valued as clean and wholesome and safe, uh, and uh, commands a premium in Asian markets. In fact, in Malaysia, uh, we're targeting a halal food fair that has buyers from around the world uh, servicing the halal food market and ensuring that uh, B C businesses will be able to access that market. Um, we uh, are, uh, are not just limiting our discussions, though, to food. Uh, we know that there are customers overseas for so much of what we produce here. Uh, you know, almost two-thirds of the world's population is like, directly accessible from our ports in B C, and, uh, and those markets are looking things for things like our clean energy.
Like technology products here in B C, like our food products and agriculture products that I mentioned, lumber and wood products, L N G, critical metals and minerals that are in demand across the world. Our province will be the engine of the new Canada that is more independent, that is less uh, reliant on the United States, and that faces uh, boldly and confidently to uh, the entire world.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।